ਬਦਰ 올 ਇੰਡੀਆ ਪੇ ਕਰ ਚਾਹੀਦਾ ਇੱਥੇ ਅਸੀਂ ਅੱਜ ਭਗਤ ਪੂਰਨ ਸਿੰਘ ਜੀ ਦੇ ਜਨਮ 120ਵਾਂ ਜਨਮ ਦਿਨ ਮਨਾਉਣ ਦੇ ਵਿੱਚ ਬੈਠੇ ਹਾਂ ਉਹਨਾਂ ਨੇ ਇੱਥੇ ਸੇਵਾ ਸ਼ੁਰੂ ਕੀਤੀ ਸੀ ਕਿ ਸੰਸਥਾ ਦੀ ਜਦੋਂ ਉਹਨਾਂ ਕੋਲ ਨਾ ਕੋ ਕਪੜਾ ਸੀ ਫੁੱਟਪਾਥ ਤੇ ਸ਼ੁਰੂ ਕੀਤੀ ਸੀ ਬਹੁਤ ਸਾਰੇ ਬਰੀਜ਼ਾ ਵਾਸਤੇ ਰੋਟੀਆਂ ਬੰਕ ਕੇ ਲਿਆਉਂਦੇ ਫਿਰ ਰੋਟੀ ਮੰਗ ਕੇ ਲਿਆਉਂਦੇ ਫਿਰ ਕੱਪੜੇ ਮੰਗ ਕੇ ਲਿਆਉਂਦੇ ਫਿਰ ਉਹ ਨਾਲ ਉਹ ਰੋਟੀ ਖਵਾਉਂਦੇ ਬਸ ਮਰੀਦ ਦਵਾਈਆਂ ਲੈ ਕੇ ਆਉਂਦੇ ਤਾਂ ਕਾਫੀ ਮਹੀਨੇ ਉਹਨਾਂ ਨੂੰ ਇੱਥੇ ਗੁਜ਼ਾਰਨੇ ਪਏ ਅਰਥੇ ਤਾਂ ਮੰਗਲ ਜਾਂਦੇ ਸੀ ਉਹ ਫਕੀਰ ਦੀ ਤਰ੍ਹਾਂ ਜਾਂਦੇ ਸੀ ਉਹਨਾਂ ਦੇ ਰਹਿਣ ਦਾ ਢੰਗ ਵੀ ਭਿਖਾਰੀਆਂ ਵਰਗਾ ਸੀਗਾ ਇਸ ਕਰਕੇ ਫਿਰ ਉਹ ਜਿਹੜੇ ਸੀਗੇ ਕਾਫੀ ਜ਼ਿਆਦਾ ਜਿਵੇਂ ਭਿਖਾਰੀਆਂ ਨਾਲ ਬੇਇੱਜ਼ਤੀ ਕਰਦੇ ਆ ਇਹੋ ਜਿਹੀ ਬੇਇੱਜ਼ਤੀ ਬਰਦਾਸ਼ਤ ਕੀਤੀ ਉਹਨਾਂ ਨੇ ਸੇਵਾ ਦੇ ਕਾਰਜ ਨਹੀਂ ਛੱਡੇ ਹੈਗੇ ਸੋ ਬਹੁਤ ਸਾਰੇ ਉਹ ਟੀਜ਼ਰ ਨੂੰ ਅਨੁਭਵ ਕਰਨਾ ਕਿ ਕਿਸ ਤਰ੍ਹਾਂ ਗਰਮੇ ਦੇ ਵਿੱਚ ਪਿੰਗਵੜਾ ਸ਼ੁਰੂ ਹੋਇਆ ਸੀ ਉਹਦਾ ਸ਼ਰਧਾ ਤੇ ਫੁੱਲ ਭੇਟ ਕਰਨ ਦਾ ਇੱਕ ਵੱਖਰਾ ਤਰੀਕਾ ਸੀਗਾ ਤੇ ਲੋਕਾਂ ਨੂੰ ਵੀ ਜਾਗਰਤ ਕਰਨਾ ਦੇ ਸੇਵਾ ਜਿਹੜੀ ਸਭ ਤੋਂ ਮਹਾਨ ਹੈ ਸੰਸਾਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਵਤਾਰ ਸਿੰਘ ਪੁਲਾ ਰਿਟਾਇਰ ਮੈਨੇਜਰ ਪੰਜਾਬ ਨਿਤ ਸਿੱਧ ਬੈਂਕ ਮੈਂ ਅੱਜ ਅਸੀਂ ਭਗਤਪੁਰਸਨ ਜੀ 120ਵੇਂ ਸਾਲਾ ਜਨਮ ਤੇ ਦਿਹਾੜੇ ਤੇ ਇੱਥੇ ਇਕੱਠੇ ਹੋਏ ਆ ਤੇ ਬੀਬੀ ਜੀ ਦਾ ਪ੍ਰੋਗਰਾਮ ਸੀਗਾ ਜਿਹੜਾ ਅੱਜ ਦਾ ਪ੍ਰੋਗਰਾਮ ਆ ਅਸੀਂ ਵੈਸੇ ਇੱਕ ਲੰਗਰ ਸੇਵਾ ਕਰਦੇ ਆ ਜਿਹੜੇ ਲੰਗਰ ਤੇ ਝੂਠੇ ਪਤਾ ਹੀ ਸੇਵਾ ਕਰਦੇ ਆ ਅਸੀਂ ਉਸ ਦੇ ਨਾਲ ਇਹਨਾਂ ਦੇ ਨਾਲ ਜੁੜੇ ਹੋਏ ਆ ਜਿੰਨੇ ਲੰਗਰ ਨੇ ਜਿਹੜੇ ਪੱਤਰ ਲੱਗਦੇ ਨੇ ਉਹ ਅਸੀਂ ਮਿਨੀਮਾਈਜ਼ ਕਰਕੇ ਤੇ ਇਹਨਾਂ ਦੇ ਇੱਥੇ ਪਿੰਗਰੋਲੇ ਪਚਾਨਦੇ ਆ ਜਿਹਦੀ ਇਹ ਖਾਦ ਬਣਾ ਦਿੰਦੇ ਨੇ ਉਹ ਸਿਸਟਮ ਦੇ ਵਿੱਚ ਆਜੇ ਸੀ ਸਾਰੇ ਇਕੱਠੇ ਹੋਏ ਸੀਗੇ ਤੇ ਅਸੀਂ ਅੱਜ ਭਗਤ ਜੀ ਦੇ ਜਨਮ ਦਿਨ ਕਰਕੇ ਇੱਥੇ ਇਕੱਠੇ ਹੋਏ ਆ ਇੱਥੇ ਇਕੱਠੇ ਹੁੰਦਾ ਕਾਰਨ ਵੀ ਅੱਜ ਤੋਂ ਕੁਝ ਸਿਰ ਪਹਿਲਾਂ ਜਦੋਂ ਪਾਕਿਸਤਾਨ ਬਣਿਆ ਸੀਗਾ ਤੇ ਇੱਥੇ ਆ ਕੇ ਭਗਤ ਜੀ ਬਹਿੰਦੇ ਹੁੰਦੇ ਪਿੰਪਲ ਦੇ ਥੱਲੇ ਜਿਹੜੇ ਉਹਨਾਂ ਕੋਲ ਜਿਹੜੇ ਬੰਦੇ ਵਾਰਸ ਸੀਗੇ ਉਹਨਾਂ ਦਾ ਆਪਣੇ ਨਾਮ ਰੱਖਦੇ ਸੀਗੇ ਤੇ ਉਹਨਾਂ ਨਾਮ ਰੱਖ ਕੇ ਤੇ ਕਿਤੇ ਢਾਬੇ ਵਾਲਾ ਪ੍ਰੀਤੋਂ ਢਾਬਾ ਹੈ ਉਹ ਕਿਤੇ ਉਹਨਾਂ ਨੂੰ ਪ੍ਰਸ਼ਾਦਾ ਦੇ ਦਿੰ ਦੀਏ ਵੀ ਅੱਜ ਕੁਛ ਚਿਰ ਪਹਿਲਾਂ ਜਦੋਂ ਪਾਕਿਸਤਾਨ ਨੂੰ ਆਇਆ ਤੇ ਭਗਤ ਜੀ ਇੱਥੇ ਬੈਠੇ ਹੁੰਦੇ ਸੀ ਤੇ ਉਹਨਾਂ ਨਾਲ ਜਿਹੜੇ ਪਿਆਰਸੋਂ ਜਾਂ ਹੋਰ ਜੇ ਉਹਨਾਂ ਨਾਲ ਰੱਖੇ ਹੋਏ ਸੀਗੇ ਉਹ ਉਹਨਾਂ ਕੋਲ ਇੱਥੇ ਬੈਠੇ ਹੁੰਦੇ ਸੀ ਕਿ ਜੇ ਕੋਈ ਲੰਗਰ ਦੇ ਗਿਆ ਤਾਂ ਵੀ ਖਾ ਲਿਆ ਜੇ ਕੋਈ ਪ੍ਰਸ਼ਾਦਾ ਦੇ ਗਿਆ ਤਾਂ ਵੀ ਖਾ ਲਿਆ ਜੇ ਕੋਈ ਪਾਣੀ ਦੇ ਗਿਆ ਉਹਨਾਂ ਤਾਂ ਵੀ ਬਿਤਰੇ ਪੀ ਲਿਆ ਪਰ ਉਹ ਭਗਤ ਜੀ ਉਦੋਂ ਇੱਥੇ ਬੈਠੇ ਹੁੰਦੇ ਸੀ ਅੱਜ ਦਾ ਇਹ ਫੀਲ ਦੇਣ ਵਾਸਤੇ ਇੱਥੇ ਬੈਠੇ ਨੇ ਜੀ ਲੋਕਾਂ ਨੂੰ ਕੀ ਮੈਸੇਜ ਦੇਣਾ ਲੋਕਾਂ ਨੂੰ ਮੈਸੇਜ ਦਿਆਂ ਕਿ ਅਸੀਂ ਨਾਮ ਕਰੋ ਕਿਰਤ ਕਰੋ ਨਾਮ ਜਪੋ ਵਣ ਛਕੋ ਜੋ ਭਗਤ ਜੀ ਦਾ ਨਾਰਾ ਸੀਗਾ ਭਗਤ ਜੀ ਦਾ ਨਾਰਾ ਸੀਗਾ ਵਾਤ ਵਾਤ ਤੁਸੀਂ ਬੂਟੇ ਲਾਓ ਬੂਟੇ ਵਾਤ ਵਾਤ ਰਹਿਤ ਲਾਓ ਜਿਹਦੇ ਨਾਲ ਤੁਹਾਡਾ ਪ੍ਰੋਫਿਸ਼ਨ ਘਟ ਹੋਏ ਨਹੀਂ ਤੇ ਧਰਤੀ ਦਾ ਪਾਣੀ ਜਿਹੜਾ ਥੱਲੇ ਚਲ ਜਣਾ ਜੋ ਉਦੋਂ ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਨੇ ਕਿਹਾ ਜਦ ਉਹ ਅਜੋਂ ਡਿਆ ਸਾਡਾ ਪਾਣੀ ਧਰਤੀ ਦੇ ਥੱਲੇ ਚਲਾ ਗਿਆ ਕਿਦਿਆਂ ਨਲੈਕਿਆਂ ਕਰਕੇ ਕਿਹਾ ਕਿਦਿਆਂ ਗਲਤੀਆਂ ਕਰਕੇ ਗਿਆ ਪਰ ਭਗਤ ਜੀ ਉਦੋਂ 50 ਸਾਲ ਪਹਿਲਾਂ ਕਹਿ ਗਏ ਸੀਗੇ ਕਿ ਤੁਹਾਨੂੰ ਜਿਹੜਾ ਇਹਨਾਂ ਵਾਤਾਵਰਣ ਦਾ ਤੁਹਾਨੂੰ ਨੁਕਸਾਨ ਜ਼ ਕਰਨデアਹੀ ਬੂਟੇ ਵੀ ਲਾਉਣੇ ਆ ਪਿੰਗਲਵਾੜਾ ਸਾਨੂੰ ਬੂਟੇ ਦਿੰਦਾ ਏ ਲਾਉਣ ਵਾਸਤੇ ਏਕ ਜੋਤ ਲੰਗਰ ਸੇਵਾ ਸੋਸਾਇਟੀ ਵਾਲੇ ਅਸੀਂ ਸਾਰੇ ਕੰਮ ਕਰਨੇ ਆ ਲੰਗਰ ਦੇ ਝੂਠੇ ਪੱਤਰਾਂ ਦੀ ਸੇਵਾ ਵੀ ਕਰਨੇ ਆ ਜਿੱਥੇ ਕਿਤੇ ਲੰਗਰ ਲੱਗਦਾ ਏ ਉਹੀ ਪੱਤਰ ਇਕੱਠੇ ਕਰ ਦਿੰਨੇ ਆ ਤੇ ਲੋਕਾਂ ਨੂੰ ਕੋਸ਼ਿਸ਼ ਕਰੀ ਦੀ ਥਰਮੋਕੋਲ ਨਾ ਲਾਓ ਥਰਮੋ ਕੋ ਲਾਉਗੇ ਲੋਕਾਂ ਨੇ ਯਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਨੇ ਆ ਇਸ ਕਰਕੇ ਲੋਕਾਂ ਨੂੰ ਪ੍ਰੇਤ ਕਰੀਦਾ ਵੀ ਜਿਹੜੇ ਕੈਂਸਰ ਤੋਂ ਬਚਣ ਵਾਸਤੇ ਥਰਮੋਕੋਲ ਬੰਦ ਕਰ ਦੇਣਾ ਚਾਹੀਦਾ ਜੋ ਕਿ ਸਰਕਾਰ ਨੇ ਬੰਦ ਕਰ ਦਿੱਤਾ ਪਰ ਸਾਡੀ ਅਸੀਂ ਲੋਕੀ ਪੈਸੇ ਕਮਾਉਣ ਦੇ ਖ ਮੁੜ ਕੇ ਕੈਪਸੂਲ ਦੇ ਕੈਪ ਲਾਉਣੇ ਹੁੰਦੇ ਹੀ ਲਾਣਾ ਚਾਹੀਦਾ ਜੀ ਤੁਹਾਡੇ ਮਾਧਮੇ ਦੀ ਅਸੀਂ ਬੇਨਤੀ ਕਰ ਲਿਆ ਲੋਕਾਂ ਨੂੰ ਹੱਥ ਚੋੜ ਕੇ ਬੇਨਤੀ ਕਰ ਰਹੇ ਆ ਕਿ ਤੁਸੀਂ ਜਿੰਦੇ ਥਰਮੋ ਕੋਲ ਬੰਦ ਕਰ ਦੇਣੀ ਚਾਹੀਦੀ ਏ ਕਿਉਂਕਿ ਉਹ ਯਾਰ ਖਾਨੇ ਆ ਕਿਉਂਕਿ ਅੱਜ ਦੇ ਜੋਗ ਦੇ ਵਿੱਚ ਇੱਕ ਕਲਾਸ ਆਏ ਨੇ ਜਿਹੜੇ ਜੁਮਹੀਂ ਉਹਦੇ ਗੱਤੇ ਦੇ ਗਲਾਸ ਕਹਿੰਦੇ ਆ ਜੀ ਪੇਪਰ ਪੇਲ ਕਰਕੇ ਗਲਾਸ ਕਹਿੰਦੇ ਆ ਉਹਦੇ ਅੰਦਰ ਇੱਕ ਲੇਅਰ ਲੱਗੀ ਹੁੰਦੀ ਹੈ ਜੀ ਜਿਹੜੇ ਪਲਾਸਟਿਕ ਦੀ ਹੈ ਉਹ ਜਦੋਂ ਗਰਮ ਚੀਜ਼ ਪੀਂਦੇ ਤੇ ਇਮੀਡੀਏਟਲੀ 25000 ਉਹਦੇ ਚ ਬਾਈਕਰੋ ਕੰਜੜੇ ਆ ਜਾਂਦੇ ਨੇ ਜਿਹੜੇ ਸਾਡੇ ਅੰਦਰ ਪੇਟ ਤੇ ਚੱਲ ਜਾਂਦੇ ਨੇ ਜਿਹੜੇ ਸਾਨੂੰ ਕੈਂਸਰ ਕਰਦੇ ਨੇ ਇਸ ਕਰਕੇ ਅਸੀਂ ਉਹਨਾਂ ਗਲਾਸਾਂ ਚ ਜਾਂ ਉਹਨਾਂ ਚ ਥਰਮੋਕੋਲ ਚ ਅਸੀਂ ਸਾਨੂੰ ਕੋਈ ਖਾਣਾ ਨਹੀਂ ਪੀਣਾ ਨਹੀਂ ਚਾਹੀਦਾ ਜੀ ਕਿੰਨੀ ਹੈਗਾ ਸੰਗਤਾਂ ਕੀਣਾ ਇੱਥੇ ਤਾਂ ਬਾਬਾ ਸੰਗਤ ਦੀ ਇੱਥੇ ਮੇਰਾ ਖਲਾਉਣਾ ਕਿ 8-90000 ਹੋਣਾ ਚਾਹੀਦਾ ਕਿੱਥੋਂ ਕਿੱਥੋਂ ਲੁਕੋ ਜਿਹੜੇ ਵੀ ਬਾਹਰੋਂ ਆਏ ਨੇ ਕੁਝ ਜਿੱਤਾਂ ਸਾੜ ਵਰਗੇ ਸੇਵਾ ਵਾਲੇ ਆਏ ਨੇ ਹੋਰ ਵੀ ਲੋਕੀ ਸੇਵਾਵਾਤੀ ਇੱਥੇ ਕਾਫੀ ਆਏ ਨੇ ਕੁਝ ਇਹਨਾਂ ਦਾ ਆਪਣਾ ਪਰਿਵਾਰ ਵੀ ਜਿਹੜਾ ਭਗਤ ਜੀ ਦਾ ਉਹ ਸਾਰਾ ਆਇਆ ਹੈ ਕੁਝ ਅਸੀਂ ਬਾਹਰੋਂ ਬਾਹਰੋਂ ਹੀ ਪ੍ਰਸੰਗਤਾ 8 9 7 8 ਤੋਂ ਬਾਹਰਗੇ ਵੀ ਆਗਣਗੇ ਕੁਝ ਚਲੇ ਵੀ ਗਈਆਂ ਨੇ ਕੁਝ ਇੱਥੇ ਵੀ ਹੈਗੀਆਂ ਨੇ ਕੁਝ ਪ੍ਰੀਤਪਤਾਪੇ ਨੇ ਲੰਗਰ ਵੀ ਭੇਜਿਆ ਹੈ ਕੁਝ ਇੱਥੋਂ ਵੀ ਨਾ ਲੰਗਰ ਤਿਆਰ ਕੀਤਾ ਹੈ ਉਹ ਸਾਰਾ ਅਨੁਸ਼ਾ ਕਰਨ ਵਾਲੇ ਜੀ ਅੱਜ ਆਇਆ ਕਿਸੇ ਪ੍ਰਾਲਾ ਕੀਤਾ ਗਿਆ ਸਿੰਗਲਵਾੜੇ ਵੱਲੋਂ ਇਹ ਭਗਤ ਜੀ ਨੂੰ ਯਾਰ ਕੀਤਾ ਜਾ ਰਿਹਾ ਫੁੱਟਪਾਥ ਤੇ ਬੈਠ ਕੇ ਜੀ ਉਹਨਾਂ ਦੇ ਸਾਥ ਵੀ ਆਏ ਕੀ ਕਹਿਣਾ ਚਾਹ ਐਂਗਲ ਵਾਲਾ ਸੰਸਥਾ ਦੇ ਸੰਸਥਾਪਕ ਭਗਤ ਪੂਰਨ ਸਿੰਘ ਜੀ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ ਉਸ ਸਿਰਲੇਖ ਦੇ ਵਿੱਚ ਅਸੀਂ ਅੱਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਆ ਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਜਿਸ ਤਰੀਕੇ ਦੇ ਨਾਲ ਉਹ ਧੂਪ ਦੇ ਵਿੱਚ بارش ਦੇ ਵਿੱਚ ਉਹ ਨਾ ਤਾਂ ਕੋਈ ਸਮਾਂ ਵੇਖਦੇ ਸੀ ਨਾ ਕੋਈ પરિਸਥਿਤੀ ਵੇਖਦੇ ਸੀ ਹਰ ਸਮਾਂ ਹਰ પરિਸਥਿਤੀ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦੇ ਸੀ ਤਾਂ ਉਸੇ ਚੀਜ਼ ਨੂੰ ਯਾਦ ਕਰਦੇ ਹੋਏ ਖਾਸ ਕਰਕੇ ਦੁਪਹਿਰ ਦਾ ਟਾਈਮ ਇੱਥੇ ਅਸੀਂ ਸਾਰੇ ਆਏ ਹਾਂ ਪਿੰਗਲਵਾੜਾ ਦੇ ਜਿੰਨੇ ਵੀ volunteers ਨੇ ਤੇ ਸਾਡੇ ਬੀਬੀ ਜੀ ਦੇ ਮਾਰਗਦਰਸ਼ਨ ਦੇ ਵਿੱਚ ਡਾਕਟਰ 인ਦਰਜੀਤ ਕੌਰ ਜੀ ਜੋ ਪਿੰਗਲਵਾੜਾ ਸੰਸਥਾ ਦੇ ਮੁੱਖ ਸੰਚਾਲਕ ਤੇ ਮੁੱਖ ਸੇਵਾਦਾਰ ਨੇ ਇਹਨਾਂ ਦੇ ਛਤਰ ਛਾਇਆ ਦੇ ਵਿੱਚ ਅਸੀਂ ਇਹ ਦਿਖਾ ਰਹੇ ਹਾਂ ਕਿ ਦੇਖੋ ਗਰਮੀ ਦੇ ਵਿੱਚ ਹੀ ਉਹ ਕਿਸ ਤਰੀਕੇ ਦੇ ਨਾਲ ਆ ਕੇ ਇੱਥੇ ਲੋਕਾਂ ਦੀ ਸੇਵਾ ਕਰਦੇ ਸੀ ਸੇਵਾ ਦੇ ਪ੍ਰਤੀਮੂrti ਸਨ ਕਹਿੰਦੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਨਾਲ ਹੀ ਸਨੇਹਾ ਦੇ ਰਹੇ ਹਾਂ ਕਿ ਸੇਵਾ ਕਰਨੀ ਚਾਹੀਦੀ ਹੈ ਹਰ ਹਾਲ ਦੇ ਵਿੱਚ ਹਰ ਵਿਅਕਤੀ ਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ ਤੁਸੀਂ ਹਮੇਸ਼ਾ